ਵਾਹ ਜੀ ਵਾਹ, ਪੰਜ ਸੱਤ ਦੇਸ਼ਾਂ ਤੋਂ ਲੋਕ ਇੱਥੇ ਹਰ ਸਾਲ ਆਉਂਦੇ ਆ। ਜਿਹੜੇ ਬੋਹੜ ਦੇ ਥੱਲੇ ਆਪਾਂ ਅੱਜ ਖੜ੍ਹੇ ਆਂ, ਸੋ ਇੱਕ ਇਹੋ ਜਿਹਾ ਬੋਹੜ ਆ ਜਿਹੜਾ ਕਿ ਕਿਸੇ ਦਾ ਪਰਿਵਾਰ ਪਾਲ ਰਿਹਾ ਏ। ਸੋ ਬੜੇ ਦੇਖੇ ਨੇ ਰੁੱਖਾਂ ਨੂੰ ਪੂਜਦੇ, ਸੋ ਇਹ ਰੁੱਖ ਕਿਸੇ ਦਾ ਪੇਟ ਪੂਜ ਰਿਹਾ ਵਾ ਜਾਂ ਕਿਸੇ ਦਾ ਪੇਟ ਪਾਲ ਰਿਹਾ ਵਾ, ਕੋਈ ਪਰਿਵਾਰ ਨੂੰ ਪਾਲ ਰਿਹਾ ਵਾ। ਸੋ ਅੱਜ ਇੱਕ ਅਨੋਖੀ ਹੀ ਆਪਾਂ ਤੁਹਾਨੂੰ ਦੁਕਾਨ ਵਿਖਾਵਾਂਗੇ। ਸੋ ਬਾਬਾ ਜੀ ਬੜੇ ਲੰਮੇ ਸਮੇਂ ਤੋਂ ਆਪਣੇ ਕਾਰੋਬਾਰ ਨੂੰ ਚਲਾ ਕੇ ਇਸ ਬੋਹੜ ਦੇ ਥੱਲੇ ਆਪਣੇ ਪਰਿਵਾਰ ਦਾ ਪੇਟ ਪਾਲ ਰਹੇ ਨੇ। ਸੋ ਅੱਜ ਜਿਹੜੀ ਤੁਹਾਨੂੰ ਆਪਾਂ ਦੁਕਾਨ ਵਿਖਾਵਾਂਗੇ, ਇਹੋ ਜਿਹੀ ਦੁਕਾਨ ਤੁਸੀਂ ਜ਼ਿੰਦਗੀ ਦੇ ਵਿੱਚ ਮੇਰੇ ਹਿਸਾਬ ਨਾਲ ਇਸ ਵੀਡੀਓ 'ਚ ਪਹਿਲੀ ਵਾਰਾਂ ਦੇਖ ਰਹੇ ਹੋਵੋਗੇ। ਸੋ ਸੱਜਣੋ, ਇਹ ਆ ਬਾਬੇ ਦੀ ਦੁਕਾਨ, ਜਿੱਥੇ ਬਾਬਾ ਚਾਹ ਬਣਾਉਂਦਾ ਏ, ਆਹ ਬੋਹੜ ਦੇ ਥੱਲੇ। ਬੜੇ ਪੁਰਾਤਨ ਦੁਕਾਨ ਆ। ਸੋ ਬਾਬੇ ਨੂੰ ਪੁੱਛਦੇ ਆਂ ਕਿ ਇਹ ਕਿੰਨਾ ਪੁਰਾਣਾ ਬਾਬਾ ਜੀ ਦਾ ਇੱਥੇ ਕਾਰੋਬਾਰ ਆ। ਸੋ ਬਾਬਾ ਜੀ ਨਾਲ ਗੱਲਬਾਤ ਕਰਦੇ ਆਂ। ਤੇ ਸੋ ਬਾਬਾ ਜੀ ਆਪਣੇ ਕਾਰੋਬਾਰ ਦੇ ਵਿੱਚ ਅਜੇ ਵੀ ਰੁੱਝੇ ਹੋਏ ਨੇ। ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਹੋਰ ਸੁਣਾਓ ਬਾਬਾ ਜੀ, ਠੀਕ ਠਾਕ ਜੀ?
ਬਸ ਠੀਕ ਆ ਜੀ।
ਬਾਬਾ ਜੀ, ਇਹ ਤੁਸੀਂ ਚਾਹ ਦਾ ਇੱਥੇ ਕਿੰਨਾ ਸਮਾਂ ਪੁਰਾਣਾ ਕੰਮ ਕਰਦੇ ਜੀ?
ਸਮਾਂ ਮੈਨੂੰ 45 ਸਾਲ ਹੋ ਗਏ ਇੱਥੇ ਬੈਠੇ ਨੂੰ।
45 ਸਾਲ ਤੁਹਾਨੂੰ ਹੋ ਗਏ ਆ, ਯਾਨੀ ਕਿ 1980 ਤੋਂ ਪਹਿਲਾਂ ਦੇ?
1980 ਦਾ।
ਅੱਛਾ, ਜਿਹੜਾ 84 ਵਾਲਾ ਸਮਾਂ ਵਾ, ਉਹ ਦੁਕਾਨ ਏਦਾਂ ਹੀ ਚੱਲਦੀ ਸੀ? 84 ਦੇ ਸਮੇਂ 'ਚ ਹੀ ਬਾਬਾ ਜੀ ਕਹਿੰਦੇ ਦੁਕਾਨ ਮੇਰੀ ਇੱਥੇ ਏਦਾਂ ਹੀ ਚੱਲਦੀ ਸੀਗੀ। ਸੋ ਬਾਬਾ ਜੀ, ਕਾਰੋਬਾਰ ਠੀਕ ਚੱਲਦਾ?
ਕਾਰੋਬਾਰ ਠੀਕ ਆ, ਮਹਾਰਾਜ ਨੇ ਦਿੱਤਾ, ਟਾਈਮ ਪਾਸ ਕਰੀ ਜਾ ਰਹੇ ਆਂ।
ਠੀਕ ਹੈ ਜੀ। ਮੈਂ ਸੁਣਿਆ ਬਾਬਾ ਜੀ, ਦੂਰਾਂ ਦੂਰਾਂ ਤੋਂ, ਬਾਹਰਲੇ ਦੇਸ਼ਾਂ ਤੋਂ ਵੀ ਲੋਕ ਚਾਹ ਇੱਥੇ ਆ ਕੇ ਪੀਂਦੇ ਆ, ਕੀ ਕਾਰਨ ਹੈ ਜੀ?
ਕਾਰਨ ਜਦੋਂ ਆਂਦੇ, ਅਗਲੇ ਨੂੰ ਚਾਹ ਚੰਗੀ ਪਿਆਈ ਦੀ, ਅਗਲਾ ਖੁਸ਼ ਹੁੰਦਾ ਵਾ।
ਚਾਹ ਵਧੀਆ ਪਿਆਉਂਦੇ ਬਾਬਾ ਜੀ ਕਹਿੰਦੇ, ਤਾਂ ਕਰਕੇ ਦੇਸ਼ਾਂ ਵਿਦੇਸ਼ਾਂ ਤੋਂ ਲੋਕ ਇੱਥੇ ਆਉਂਦੇ ਆ, ਬਾਬਾ ਜੀ ਚਾਹ ਪੀਂਦੇ। ਹੁਣ ਵੀ ਵੇਖ ਲਓ ਕਿ ਤਕਰੀਬਨ 20 ਮਿੰਟ ਹੋ ਗਏ ਆ, ਗਾਹਕ ਬਾਬਾ ਜੀ ਚਾਹ ਪੀਣ ਨੂੰ ਬੈਠੇ ਆ ਤੇ ਇੱਥੇ ਸਾਰਾ ਦਿਨ ਆਉਣੀ ਜਾਣੀ ਗਾਹਕਾਂ ਦੀ ਲੱਗੀ ਰਹਿੰਦੀ ਆ। ਸੋ ਬਾਬਾ ਜੀ, ਜਦੋਂ ਚਾਹ ਤੁਸੀਂ ਬਣਾਉਂਦੇ ਜੇ, ਕਿਹੜੀ ਕਿਹੜੀ ਚੀਜ਼ ਬਣਾਉਂਦੇ ਜੇ ਵੀ ਚਾਹ ਟੇਸਟੀ ਬਣ ਜਾਂਦੀ ਆ ਤੇ ਚਾਹ?
ਇਹ ਚ ਲੌਂਗ ਪਾਈ ਦੇ ਆ, ਸੌਂਫ ਪਾਈ ਦੀ, ਜਵੈਣ ਪਾਈ ਦੀ, ਅਦਰਕ ਪਾਈ ਦਾ ਵਾ, ਲਾਚੀਆਂ ਪਾਈ ਦੀਆਂ, ਕੌਫੀ ਪਾਈ ਦੀ ਆ, ਛੇ ਚੀਜ਼ਾਂ ਪਾ ਕੇ ਪਾਣੀ ਗੜਕਾਈ ਦਾ ਤੇ ਉਹ ਸਾਰਿਆਂ ਨੂੰ ਇੱਕੋ ਜਿਹਾ ਪਿਆਈ ਜਾਈਦਾ।
ਛੇ ਸੱਤ ਚੀਜ਼ਾਂ ਬਾਬਾ ਜੀ ਚਾਹ 'ਚ ਐਡ ਕਰਦੇ ਆ। ਮੇਰੇ ਹਿਸਾਬ ਨਾਲ ਚਾਹ ਨਹੀਂ, ਇਹ ਤੇ ਦਵਾਈ ਬਣਾਉਂਦੇ ਆ ਫਿਰ। ਜਿਹੜੀਆਂ ਚੀਜ਼ਾਂ ਦੱਸੀਆਂ ਵਾ, ਇਹਨਾਂ ਵਿੱਚੋਂ ਕੋਈ ਵੀ ਚੀਜ਼ ਜਿਹੜੀ ਮਾੜੀ ਨਹੀਂ ਆਪਾਂ ਨੂੰ।
ਪੇਟ ਦਰਦ ਹੁੰਦੀ ਐ, ਉਹਨੂੰ ਪਾਣੀ ਪਿਆ ਦਈ ਦਾ, ਜੇ ਉਹਨੂੰ ਸਿਰ ਪੀੜ ਹੋਵੇ, ਉਹਨੂੰ ਵੀ ਪਾਣੀ ਪਿਆ ਦਈ ਦਾ, ਜੇ ਢਿੱਡ ਦੀ ਪੀੜ ਹੁੰਦੀ ਤਾਂ ਵੀ ਪਾਣੀ ਪਿਆ ਦਈ ਦਾ।
ਮੇਰਾ ਪੋਤਰਾ ਛਾਤੀ ਰੁਕੀ ਸੀ ਜੀ।
ਅੱਛਾ ਜੀ।
ਮੈਂ ਬਾਬਾ ਜੀ ਕੋਲ ਪਾਣੀ ਲੈ ਕੇ ਗਿਆ, ਬੱਚੇ ਨੂੰ ਦੋ ਚਮਚ ਪਿਆਏ। ਹਾਂਜੀ, ਕੋਈ ਲੋੜ ਨਹੀਂ ਪਈ ਡਾਕਟਰ ਕੋਲ ਜਾਣ ਦੀ। ਹਾਂਜੀ।
ਇਹ ਕਹਿੰਦੇ ਨੇ, ਬਾਬਾ ਜੀ ਦੇ ਗਾਹਕ ਨੇ, ਕਹਿੰਦੇ ਕਿ ਬੱਚੇ ਦੀ ਛਾਤੀ ਰੁਕੀ ਸੀ, ਬਾਬਾ ਜੀ ਕੋਲੋਂ ਮੈਂ ਆਇਆ। ਜਿਹੜਾ ਇਹ ਚਾਹ ਦੇ ਵਿੱਚ ਪਾਣੀ ਵਰਤਦੇ ਆ ਨਾ, ਉਹ ਪਾਣੀ ਦੇ ਵਿੱਚ ਪਹਿਲਾਂ ਇਹ ਪੰਜ ਸੱਤ ਵੈਰਾਈਟੀਆਂ ਜਿਹੜੀਆਂ ਉਹ ਪਾ ਕੇ ਤੇ ਉਹਨੂੰ ਉਬਾਲਦੇ ਨੇ। ਉਹ ਜਿਹੜਾ ਉਬਲਿਆ ਹੋਇਆ ਪਾਣੀ ਆ, ਉਹ ਇੱਕ ਕਾੜ੍ਹੇ ਦੇ ਤੌਰ ਤੇ ਬਣ ਜਾਂਦਾ। ਉਹਨੂੰ ਬਾਅਦ 'ਚ ਚਾਹ ਦੇ ਵਿੱਚ ਇਹ ਵਰਤਦੇ ਨੇ ਬਾਬਾ ਜੀ। ਤੇ ਇਹ ਭਾਜੀ ਕਹਿੰਦੇ ਆ ਕਿ ਮੈਂ ਆਪਣੇ ਬੱਚੇ ਪੋਤਰੇ ਵਾਸਤੇ ਬਾਬਾ ਜੀ ਕੋਲ ਪਾਣੀ ਲੈ ਕੇ ਗਿਆ, ਦੋ ਚਮਚ ਪਿਆਏ ਆ, ਬੱਚਾ ਠੀਕ ਹੋ ਗਿਆ। ਸੋ ਸੱਚਮੁੱਚ ਹੀ ਇਹ ਚਾਹ ਨਹੀਂ, ਦਵਾਈ ਹੈ ਜੀ। ਸੋ ਤਾਂ ਹੀ ਦੇਸ਼ਾਂ ਵਿਦੇਸ਼ਾਂ ਤੋਂ ਲੋਕ ਬਾਬਾ ਜੀ ਦੇ ਕੋਲ ਆਉਂਦੇ ਆ। ਬਾਕੀ ਇਹ ਜਿਹੜੀ ਵਿਧੀ ਆ ਨਾ ਚਾਹ ਵਾਲੀ, ਇਹ ਹਰ ਕਿਸੇ ਦੇ ਕੋਲ ਨਹੀਂ ਆ। ਤੇ ਉਹ ਚਾਹ ਤੇ ਸਾਰੇ ਬਣਾਉਂਦੇ ਆ। ਵੇਖੋ ਜੀ, ਇੰਗਲੈਂਡ ਤੋਂ ਬੰਦੇ ਆਏ ਬਾਬਾ ਜੀ ਕੋਲ ਚਾਹ ਪੀਣ ਤੇ ਚਾਹ ਪੀ ਕੇ ਇੰਨੇ ਖੁਸ਼ ਹੋਏ ਕਿ
ਕਿੱਥੇ ਇੰਗਲੈਂਡ ਆ, ਅਮਰੀਕਾ ਆ, ਨਿਊਜ਼ੀਲੈਂਡ ਆ, ਮਲੇਸ਼ੀਆ, ਏਸ਼ੀਆ, ਇਟਲੀ, ਨਿਊਜ਼ੀਲੈਂਡ ਵਾਲੇ, ਸਿੰਗਾਪੁਰ ਵਾਲੇ, ਇਹ ਸੱਤ ਅੱਠ ਮੁਲਕ ਬਾਹਰੋਂ ਜਿਹੜੇ ਆਉਂਦੇ ਆ ਨਾ, ਉਹ ਪੀ ਕੇ ਗਏ, ਉਹ ਨਾਲ ਚੇਚਾ ਬੰਦਿਆਂ ਨੂੰ ਸੁਨੇਹਾ ਦਿੰਦੇ, ਫਲਾਣੀ ਥਾਂ ਤੇ ਚਲੇ ਜਾਓ। ਇਸ ਕਰਕੇ।
ਜਿਹੜੇ ਬਾਹਰਲੇ ਦੇਸ਼ਾਂ ਤੋਂ ਆਉਂਦੇ ਆ ਤੁਹਾਡੇ ਕੋਲ, ਇਹ ਆਪਣੇ ਪੰਜਾਬ ਦੇ ਹੀ ਹੁੰਦੇ ਕਿ ਜਾਂ ਉੱਧਰ ਦੇ ਲੋਕ ਆਉਂਦੇ ਆ ਜਾਂ ਪੰਜਾਬ ਦੇ ਹੋਣ?
ਪੰਜਾਬ ਦੇ ਵੀ ਆ ਕੁਛ, ਉੱਧਰ ਦੇ ਵੀ ਰਹਿਣ ਵਾਲੇ ਆ ਨਾ।
ਉਹ ਪੰਜਾਬੀ ਲਿਆਉਂਦੇ ਹੋਣੇ ਉਹਨਾਂ ਨੂੰ।
ਪੰਜਾਬੀ ਜਿਹੜੇ ਉਹਨਾਂ ਨਾਲ ਆਉਂਦੇ ਆ ਇੱਥੇ ਸੈਰ ਕਰਨ ਵਾਸਤੇ ਜਾਂ ਦਰਬਾਰ ਸਾਹਿਬ ਆਉਣ ਵਾਸਤੇ, ਤੇ ਉਹ ਫਿਰ ਵੇਖੋ ਵੇਖੀ ਆ ਜਾਂਦੇ ਆ, ਨਾਲੋਂ ਵੀਡੀਓ ਵਿਖਾਉਂਦੇ ਆ। ਤੇ ਜਿਹਨੂੰ ਰਕਸ਼ੇ ਵਾਲੇ ਨੂੰ ਕਹਿ ਦਿਓ, ਜਿਹਨੂੰ ਮਰਜ਼ੀ ਕਹਿ ਦਿਓ ਨਿਊ ਗੋਲਡਨ ਜਾਣਾ, ਉਹ ਤੁਹਾਨੂੰ ਸਿੱਧਾ ਇੱਥੇ ਲੈ ਕੇ ਆਏਗਾ ਬੋਹੜ ਥੱਲੇ। ਇਸ ਕਰਕੇ।
ਵਾਹ ਜੀ ਵਾਹ, ਪੰਜ ਸੱਤ ਦੇਸ਼ਾਂ ਤੋਂ ਲੋਕ ਇੱਥੇ ਹਰ ਸਾਲ ਆਉਂਦੇ ਆ। ਤੇ ਮੁੰਬਈ, ਕਲਕੱਤੇ ਤੋਂ ਬਾਬਾ ਜੀ ਦੇ ਕੋਲ ਆਉਂਦੇ ਆ।
ਕਲਕੱਤੇ ਤੱਕ ਹੋ ਗਏ ਆ।
ਤੁਸੀਂ ਇਹ ਗੱਲ ਸੋਚੋ ਕਿ ਕੀ ਇਹੋ ਜਿਹੀ ਚਾਹ ਦੇ ਵਿੱਚ ਚੀਜ਼ ਪਾਉਂਦੇ ਹੋਣ ਕਿ ਵੀ ਜਿਹੜੇ ਲੋਕ ਇੰਨੀ ਦੂਰੋਂ ਖਿੱਚੇ ਚਲੇ ਆਉਂਦੇ ਆ। ਸੋ ਕਿੰਨੇ ਅੰਮ੍ਰਿਤਸਰ ਦੇ ਵਿੱਚ ਮਾਲ ਆ, ਕਿੰਨੇ ਅੰਮ੍ਰਿਤਸਰ ਦੇ ਵਿੱਚ ਟੀ ਸਟਾਲ ਆ ਮਹਿੰਗੇ ਤੋਂ ਮਹਿੰਗੇ। ਸੋ ਇੱਕ ਆਮ ਜਿਹੀ ਦੁਕਾਨ ਦੇ ਉੱਪਰ ਬਾਹਰਲੇ ਦੇਸ਼ਾਂ ਤੋਂ ਲੋਕ ਆਉਂਦੇ ਆ। ਸੋ ਬਾਬਾ ਜੀ ਦੱਸਦੇ ਆ ਕਿ ਪਿੱਛੇ ਜਿਹੇ ਕੋਈ ਪਰਿਵਾਰ ਆਇਆ ਇੰਗਲੈਂਡ ਤੋਂ, ਚਾਹ ਪੀ ਕੇ ਇੰਨੇ ਉਹ ਖੁਸ਼ ਹੋਏ, ਸੰਤੁਸ਼ਟ ਹੋਏ ਬਾਬਾ ਜੀ ਦੇ ਸੁਭਾਅ ਤੋਂ ਤੇ ਬਾਬਾ ਜੀ ਦੀ ਕਿਰਤ ਤੋਂ, 25,000 ਰੁਪਈਆ ਦੇ ਕੇ ਗਏ ਬਾਬਾ ਜੀ ਨੂੰ ਉਹ। ਤੇ ਸੋ ਬਾਬਾ ਜੀ ਦੀ ਜਿਹੜੀ ਮਸ਼ਹੂਰੀ ਆ, ਉਹ ਦੇਸ਼ਾਂ ਵਿਦੇਸ਼ਾਂ 'ਚ ਆ, ਸਟੇਟਾਂ 'ਚ ਆ। ਜਦੋਂ ਵੀ ਤੁਸੀਂ ਅੰਮ੍ਰਿਤਸਰ ਆਉਣਾ ਵਾ, ਐਡਰੈਸ ਤੁਹਾਨੂੰ ਪੂਰਾ ਦੱਸ ਦਿੰਨੇ ਆ। ਇੰਨੇ ਸੰਘਣੇ ਆਬਾਦੀ ਵਾਲੇ ਸ਼ਹਿਰ ਦੇ ਵਿੱਚ ਵੀ ਬਾਬਾ ਜੀ ਦੀ ਛੋਟੀ ਜਿਹੀ ਦੁਕਾਨ ਜਿਹੜੀ ਆ, ਉਹ ਬੜੀ ਮਸ਼ਹੂਰ ਆ। ਤੇ ਹੈ ਜਿਹੜੀ ਮਸ਼ਹੂਰੀ ਆ ਬਾਬਾ ਜੀ ਦੀ ਸੱਚੀ ਸੁੱਚੀ ਕਿਰਤ ਤੇ ਸਬਰ ਸੰਤੋਖ ਦੇ ਧੰਦੇ ਦੀ ਸਿਫਤ ਆ। ਬਾਕੀ ਬਾਬਾ ਜੀ ਨੇ ਬੋਰਡ ਕੋਈ ਨਹੀਂ ਲਾਇਆ। ਵੇਖ ਲਓ ਵੀ ਕੋਈ ਬੋਰਡ ਨਹੀਂ, ਕੋਈ ਦੁਕਾਨ ਦਾ ਨਾਮ ਨਹੀਂ ਆ, ਕੋਈ ਬੈਨਰ ਨਹੀਂ ਲੱਗਾ, ਕੋਈ। ਹਾਂਜੀ, ਕਹਿੰਦੇ ਬਾਬਾ ਜੀ ਸੋਮਵਾਰ ਨਹੀਂ ਆਉਂਦੇ, ਸੋਮਵਾਰ ਛੁੱਟੀ ਕਰਦੇ ਆ। ਬਾਕੀ ਪੂਰਾ ਹਫ਼ਤਾ ਆਉਂਦੇ ਬਾਬਾ ਜੀ?
ਪੂਰਾ ਹਫ਼ਤਾ ਜੀ।
ਤੇ ਬਾਬਾ ਜੀ ਕਹਿੰਦੇ ਸੋਮਵਾਰ ਦਾ ਦਿਨ ਜਿਹੜਾ ਵਾ, ਨੇੜੇ ਜਿਹੜੀਆਂ ਫੈਕਟਰੀਆਂ, ਕਾਰਖਾਨੇ ਬੰਦ ਹੁੰਦੇ ਆ ਤੇ ਸਮਾਨ ਬਾਬਾ ਜੀ ਦਾ ਉੱਥੇ ਹੁੰਦਾ, ਕਿਉਂਕਿ ਤੁਸੀਂ ਦੇਖ ਸਕਦੇ ਜੇ ਨਾ ਦੁਕਾਨ ਨੂੰ ਕੋਈ ਬੂਹਾ ਵਾ, ਨਾ ਕੋਈ ਬਾਰੀ ਆ, ਨਾ ਕੋਈ ਤਾਲਾ, ਨਾ ਸ਼ਟਰ ਆ। ਸੋ ਬਾਬਾ ਜੀ ਕਿਸੇ ਲਾਗੇ ਹੀ ਇੱਥੇ ਕਾਰਖਾਨੇ ਵਿੱਚ ਸਮਾਨ ਆਪਣਾ ਰੱਖ ਜਾਂਦੇ ਆ ਤੇ ਬਾਅਦ 'ਚ ਜਦੋਂ ਵੀ ਕਾਰਖਾਨਾ ਖੁੱਲ੍ਹਦਾ ਤੇ ਬਾਬਾ ਜੀ ਦੁਕਾਨ ਕਾਰਖਾਨੇ ਦੇ ਨਾਲ ਹੀ ਖੁੱਲ੍ਹ ਜਾਂਦੀ ਆ। ਸੋ ਬਾਬਾ ਜੀ, ਕਿੰਨੇ ਵਜੇ ਸਵੇਰੇ ਆ ਜਾਂਦੇ ਜੀ?
9 ਵਜੇ ਆਈ ਦਾ, 9 ਵਜੇ ਬੂਹਾ ਖੁੱਲ੍ਹਦਾ ਕਾਰਖਾਨੇ ਦਾ, ਫੇਰ ਸਮਾਨ ਕੱਢਣਾ ਸ਼ੁਰੂ ਕਰ ਦਈ ਦਾ ਤੇ 10 ਵੱਜ ਜਾਂਦੇ, ਭੱਠੀ ਭੁੱਠੀ ਭਖਦੀ।
ਕਿੰਨੇ ਵਜੇ ਤੱਕ ਹੁੰਦੇ ਜੀ?
ਮੈਂ 5 ਵਜੇ ਤੱਕ।
ਸ਼ਾਮੀਂ 5 ਵਜੇ ਤੱਕ ਹੁੰਦੇ ਜੀ। ਠੀਕ ਆ ਜੀ। ਸੋ ਪਵਿੱਤਰ ਗੁਰੂ ਰਾਮਦਾਸ ਸਾਹਿਬ ਜੀ ਨਗਰੀ ਦੇ ਵਿੱਚ ਬਾਬਾ ਜੀ ਕਿਰਤ ਕਰ ਰਹੇ ਨੇ ਆਪਣੀ, ਤੇ ਕੋਈ ਬੋਰਡ ਨਹੀਂ ਦੁਕਾਨ ਤੇ, ਕੋਈ ਬੈਨਰ ਨਹੀਂ ਲੱਗਾ, ਤੇ ਦੇਸ਼ਾਂ ਵਿਦੇਸ਼ਾਂ 'ਚ ਬਾਬਾ ਜੀ ਦੀ ਮਸ਼ਹੂਰੀ ਹੈ। ਸੋ ਬਾਬਾ ਜੀ ਚਾਹ ਬਣਾ ਰਹੇ ਨੇ। ਇਹ ਬਿਨਾਂ ਸਿਲੰਡਰ ਤੋਂ, ਬਿਨਾਂ ਸਟੋਵ ਤੋਂ ਇੱਥੇ ਕੋਲਿਆਂ ਦੇ ਨਾਲ ਚਾਹ ਬਣਾਉਂਦੇ ਆ। ਆਰਨ ਲੱਗਾ ਬਾਬਾ ਜੀ ਕੋਲ, ਆਰਨ ਦੇ ਨਾਲ ਗੇੜਦੇ ਨੇ ਤੇ ਉਹ ਕੋਲੇ ਜਿਹੜੇ ਆ, ਉਹ ਚਾਹ ਕੋਲਿਆਂ ਦੇ ਨਾਲ ਭੱਠੀ ਬਣੀ ਆ, ਉਹਦੇ ਨਾਲ ਚਾਹ ਤਿਆਰ ਕਰਦੇ ਆ ਬਾਬਾ ਜੀ। ਬਾਕੀ ਸੁਭਾਅ ਦੇ ਬਹੁਤ ਨਿਮਰਤਾ ਵਾਲੇ ਆ। ਜਦੋਂ ਵੀ ਅੰਮ੍ਰਿਤਸਰ ਆਉਣਾ ਵਾ, ਬਾਬਾ ਜੀ ਦੀ ਚਾਹ ਇੱਕ ਵਾਰੀ ਜ਼ਰੂਰ ਛਕ ਕੇ ਜਾਇਓ ਜੀ, ਜ਼ਰੂਰ। ਸੋ ਚਾਹ ਬਾਬਾ ਜੀ ਨੇ ਤਿਆਰ ਕਰਤੀ ਆ। ਬਾਬਾ ਜੀ, ਦੁੱਧ ਕਿੰਨੇ ਕੁ ਰੁਪਏ ਲੀਟਰ ਮਿਲ ਜਾਂਦਾ ਇੱਥੋਂ ਹੁਣ?
ਦੁੱਧ ਇੱਥੇ 55 ਰੁਪਏ, 60 ਰੁਪਏ ਕਿਲੋ।
ਸੋ ਚਾਹ ਬਾਬਾ ਜੀ ਨੇ ਤਿਆਰ ਕਰਤੀ ਆ ਤੇ ਇਹਦਾ ਸਵਾਦ ਤੁਹਾਨੂੰ ਹੁਣ ਮੈਂ ਦੱਸਦਾ ਜੀ ਕਿ ਬਾਬਾ ਜੀ ਦੀ ਚਾਹ ਦੇ ਵਿੱਚ ਵਾਕਿਆ ਕੀ ਹੈ ਕਿ ਜਿਹੜੀ ਦੇਸ਼ਾਂ ਵਿਦੇਸ਼ਾਂ ਤੋਂ ਲੋਕ ਆਉਂਦੇ ਆ, ਚਾਹ ਪੀਂਦੇ ਆ। ਸੱਜਣੋ, ਵਾਕਿਆ ਹੀ ਘਰ ਦੇ ਵਿੱਚ ਚਾਹ ਪੀਤੀ ਜਿਹੜੀ, ਉਹ ਵੀ ਆਪਾਂ ਸਵੇਰੇ ਪੀ ਕੇ ਆਏ ਆਂ, ਪਰ ਜਿਹੜੀ ਚਾਹ ਬਾਬਾ ਜੀ ਨੇ ਬਣਾਈ ਆ ਨਾ, ਵਾਕਿਆ ਹੀ ਦਵਾਈ ਆ। ਸੋ ਚਾਹ ਬਹੁਤ ਟੇਸਟੀ ਆ। ਬਾਬਾ ਜੀ ਚਾਹ ਪੀ ਕੇ ਲੱਗਦਾ ਜ਼ਰੂਰ ਆ ਵੀ ਯਾਰ ਇਹਦੇ ਵਿੱਚ ਠੀਕ ਆ, ਇਹ 4 ਘੰਟੇ ਕੱਢੂ ਹੁਣ, ਕਿ ਦੁੱਖ ਤੋੜਨੀ ਚਾਹ ਵਾ ਕਿ ਦੁੱਖ ਤੋੜਨੀ। ਬਾਕੀ ਫੇਰ ਬਾਬਾ ਜੀ ਨਾਲ ਗੱਲਬਾਤ ਕਰਦੇ, ਹੁਣ ਆਪਾਂ ਚਾਹ ਛਕ ਲਈਏ ਜੀ। ਸੋ ਸੱਜਣੋ, ਚਾਹ ਆਪਾਂ ਬਾਬਾ ਜੀ ਦੀ ਛਕ ਲਈ ਆ ਤੇ ਬਾਬਾ ਜੀ ਨਾਲ ਗੱਲਬਾਤ ਵੀ ਕਰ ਲਈ। ਇੱਕ ਵਾਰ ਐਡਰੈਸ ਤੁਹਾਨੂੰ ਫੇਰ ਮੈਂ ਦੁਬਾਰਾ ਦੱਸ ਦਿੰਨਾ ਜੀ। ਜਦੋਂ ਤੁਸੀਂ ਗੋਲਡਨ ਗੇਟ ਤਾਂ ਸਾਰਿਆਂ ਨੂੰ ਪਤਾ ਜੀ, ਗੋਲਡਨ ਗੇਟ ਫੇਮਸ ਆ। ਗੋਲਡਨ ਗੇਟ ਤੋਂ ਅੱਗੇ ਆ ਕੇ ਬੱਸ ਸਟੈਂਡ ਦੇ ਲਾਗੇ ਜਦੋਂ ਤੁਸੀਂ ਆਉਣਾ ਵਾ, ਉੱਥੇ ਨਿਊ ਗੋਲਡਨ ਐਵੀਨਿਊ ਬਣਿਆ, ਉਹਦੇ ਵਿੱਚ ਬਾਬਾ ਜੀ ਦੀ ਦੁਕਾਨ ਆ ਬੋਹੜ ਦੇ ਥੱਲੇ।
ਸੋ ਬੋਹੜ ਥੱਲੇ ਦੁਕਾਨ ਆ, ਜਦੋਂ ਤੁਸੀਂ ਆਉਣਾ ਹੋਵੇ ਬਾਬਾ ਜੀ ਕੋਲੋਂ ਚਾਹ ਜ਼ਰੂਰ ਛਕ ਕੇ ਜਾਣੀ ਹੈ ਜੀ ਇੱਕ ਵਾਰ। ਮੈਨੂੰ ਯਕੀਨ ਆ, ਤੁਸੀਂ ਜੇ ਬਾਬਾ ਜੀ ਕੋਲ ਆ ਕੇ ਚਾਹ ਛਕ ਕੇ ਜਾਓਗੇ, ਤੁਸੀਂ ਜ਼ਰੂਰ ਇਹ ਚੀਜ਼ ਨੂੰ ਮਹਿਸੂਸ ਕਰੋਗੇ ਵੀ ਇਹੋ ਜਿਹੀ ਚਾਹ ਪਹਿਲਾਂ ਕਦੀ ਪੀਤੀ ਨਹੀਂ। ਦੂਜੀ ਬੇਨਤੀ ਹੈ ਜੀ, ਵੀਡੀਓ ਨੂੰ ਵੇਖ ਕੇ ਵੱਧ ਤੋਂ ਵੱਧ ਸ਼ੇਅਰ ਕਰਿਓ ਕਿ ਚਲੋ ਬਾਬਾ ਜੀ ਦਾ ਰੁਜ਼ਗਾਰ ਆ, ਇਹਦੇ ਵਿੱਚ ਪਰਮਾਤਮਾ ਨੇ ਤੇ ਵਾਧਾ ਪਾਇਆ ਹੀ ਪਾਉਣਾ ਹੀ ਪਾਉਣਾ। ਸੋ ਆਪਣੇ ਸਹਿਯੋਗ ਦੇ ਨਾਲ ਵੀ ਬਾਬਾ ਜੀ ਦੇ ਕਾਰੋਬਾਰ 'ਚ ਵਾਧਾ ਪਵੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਸੋ ਧੰਨਵਾਦ।